ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਤਿੰਨੇ ਹੀ ਗਰਮੀਆਂ ਦੇ ਤੋਹਫੇ ਆ, ਪੂਰੇ ਸੋਹਣੇ ਤੇ ਹਾਈ ਬਰੀਡ ਦੇ ਬਰੀਡਡ ਪਸ਼ੂ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਮੋਬਾਈਲ ਨੰਬਰ ਜੀ?
ਅਠਾਸੀ ਚਾਰ ਛਿਹੱਤਰ ਜ਼ੀਰੋ ਚਾਰ ਜ਼ੀਰੋ ਦੋ।
ਠੀਕ ਆ ਬਾਈ। ਇੱਕ ਨੰਬਰ ਬਾਈ ਇਸੇ ਜਰਸੀ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਜੀ?
ਸੂਆ ਵੀਰੇ ਰੀਜਨਲ ਤੀਜਾ, ਕਹਿਣ ਨੂੰ ਦੂਜਾ ਸੂਆ ਕਹਿ ਦਈਏ ਕੋਈ ਫਾਇਦਾ ਨਹੀਂਗਾ। ਠੀਕ ਆ, ਪਰ ਰੀਜਨਲ ਤੀਜਾ ਸੂਆ ਸੂੰਦੀ ਆ।
ਠੀਕ ਆ ਬਾਈ। ਤੇ ਪਿਛਲੇ ਸੂਏ ਦੁੱਧ ਦਾ ਰਿਕਾਰਡ ਬਾਈ?
ਦੁੱਧ ਵੀਰੇ ਲੇਵਾ ਵੇਖ ਕੇ ਤੀਹ ਕਿਲੋ ਕਹਿ ਦਈਏ ਪਰ ਫਾਇਦਾ ਨਹੀਂ, ਪਰ ਵੀਹ ਕਿਲੋ ਨਾਰਮਲੀ ਦੁੱਧ ਦੇਈ ਜਾਊਗੀ ਬਾਈ।
ਠੀਕ ਆ ਬਾਈ।
ਹਾਂ, ਦਿਨ ਬਾਈ ਹਫ਼ਤਾ ਲੈ ਜੂਗਾ ਜੀ ਹਾਂ ਹਾਂ, ਪਰ ਬਾਈ ਬਾਈ ਵਜਨ ਵੁਜਨ ਬਹੁਤ ਆ ਵੀਰੇ ਬੈਠ ਦਾ ਹਜੇ ਨਾ।
ਦਿਨ ਕਿੰਨੇ ਲੈ ਜੂ ਡੇਟ ਮੁਤਾਬਕ? ਬਾਕੀ ਕਰਮ ਵਾਲੇ ਪਸ਼ੂ ਦਾ ਪਤਾ ਨਹੀਂ ਹੁੰਦਾ। ਠੀਕ ਆ ਜੀ। ਤਿਆਰੀ ਕਰਮ ਵਾਲੀ ਦਾ ਅੰਤ ਕੋਈ ਨਹੀਂ। ਹਵਾਨਾ ਤੁਸੀਂ ਦੇਖ ਸਕਦੇ ਹੋ, ਪੂਰਾ ਸੋਹਣਾ ਤੇ ਟੌਪ ਦਾ। ਥੋੜੀ ਜਿਹੀ ਭਾਲਾ ਬਾਈ ਇੱਕ ਸਾਈਡ ਤੇ
ਹਾਂ ਹਾਂ ਬਈ, ਇੱਕ ਪਾਸੇ ਪਾਲਾ ਬਹਿੰਦੀ ਇੱਕ ਪਾਸੇ ਹਨਾ।
ਇਹ ਬਹਿੰਦੀ ਆ, ਬਹਿਣ ਕਾਰਨ ਪਸ਼ੂ ਭਰ ਜਾਂਦਾ।
ਹਾਂ ਹਾਂ ਹਾਂ, ਬਹਿਣ ਕਰਕੇ ਬਈ ਹੋ ਜਾਂਦੀ ਹੁੰਦੀ ਹੈ।
ਠੀਕ ਆ ਬਾਈ। ਥਣਾਂ ਦੀ ਓਕੇ ਆ ਜੀ?
ਇੱਕ ਨੰਬਰ ਹੋਊਗੀ ਵੀਰੇ।
ਠੀਕ ਆ ਜੀ। ਸੋਹਣੀ ਫੇਸ ਕੁਆਲਿਟੀ। ਬਾਈ ਕਹਿੰਦਾ ਜੇ ਦੂਜਾ ਵੀ ਕਹਿ ਦਿੰਦੇ ਤਾਂ ਵੀ ਚੱਲ ਹੀ ਜਾਣਾ ਸੀ ਬਾਈ, ਪਰ ਜਿਹੜੀ ਗੱਲ ਆ ਓਰੀਜਨਲ ਤੀਜਾ ਸੂਆ ਜੀ। ਡੇਟ ਮੁਤਾਬਕ ਹਫਤਾ ਪਿਆ ਤੇ ਕਰਮ ਵਾਲੀ ਹਵਾਨੇ ਦੀਆਂ ਪੰਡਾਂ ਬੰਨੀ ਬੈਠੀ ਆ। ਹਫਤੇ ਤੀਕਰ ਤਾਂ ਪੂਰਾ ਗਾਂ ਨੂੰ ਮੈਨੂੰ ਲੱਗਦਾ ਬਹਿਣ ਚ ਵੀ ਬਾਈ ਦਿੱਕਤ ਆਉਣ ਲੱਗ ਜਾਣੀ ਆ।
ਮੈਂ ਕਹਿੰਦਾ ਵੀਰੇ ਬਹਿ ਤਾਂ ਔਖੀ ਬੈਠੂਗੀ।
ਸਹੀ ਗੱਲ ਆ ਜੀ।
ਹਾਂ,
ਇਹਦਾ ਚੰਗੀ ਮਿੱਟੀ ਲਿਆ ਕੇ ਸਿੱਟਣੀ ਪੈਣੀ ਆ ਇਹਦੇ ਬਹਿਣ ਵਾਸਤੇ, ਫੇਰ ਕਰਮ ਵਾਲੀ ਬੈਠੂ।
ਹੂੰ
ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ। ਸ਼ਾਈਨਿੰਗ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ, ਪੂਰੀ ਫਾਰਮ ਵਾਲੀ ਤੇ ਟੌਪ ਦੀ ਵੱਛੀ ਆ।
ਬਾਈ ਵਜਨ ਬਹੁਤ ਆ ਵੀਰੇ ਬੈਠ ਦਾ, ਕੋਈ ਐ ਨਹੀਂਗਾ ਕਿ ਲਿੱਸੀ ਫਿੱਕੀ ਹੈ ਕਿਸੇ ਪਾਸੋਂ ਵੀ ਗਾ।
ਵਜਨ ਸਹੀ ਗੱਲ ਹੈ ਜੀ। ਥਣ ਬਹੁਤ ਟੌਪ ਦਾ ਲੱਗਿਆ, ਐਨ ਮੰਜੇ ਦੇ ਪਾਵੇ ਵਾਂਗੂ ਕੱਲਾ ਕੱਲਾ ਨਿਖੜਵਾ। ਬਰੀਡ ਦੇ ਪੱਖ ਤੋਂ ਵੀ ਅੰਤ ਕੋਈ ਨਹੀਂ, ਵਜਨ ਦੇ ਪੱਖ ਤੋਂ ਵੀ ਅੰਤ ਕੋਈ ਨਹੀਂ। ਪੂਰੀ ਸਮੀ ਭਲੀ ਆ ਬਈ, ਕਿਸੇ ਸੇਵਾ ਵਾਲੇ ਘਰੋਂ ਆਈ ਆ, ਸ਼ੌਂਕੀ ਬੰਦੇ ਕੋਲੋਂ।
ਮੈਂ ਕਹਿੰਦਾ ਬਹੁਤ ਜ਼ਿਆਦਾ ਚੰਗੇ ਘਰੋਂ ਆਈ ਬਈ, ਹਿਮਾਚਲਾਂ ਦਾ ਵੀਰੇ ਸੱਤ ਬਣ ਜਾਣਗੀਆਂ ਇਹਦੇ ਨਾਲ ਦੀਆਂ।
ਸਹੀ ਗੱਲ ਆ।
ਹਾਂ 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 ਹਾਂ
ਹਿਮਾਚਲ ਵਾਲੀਆਂ ਤਾਂ ਬਈ ਜਿੰਨੀਆਂ ਮਰਜ਼ੀ ਬਣਾ ਲਾ ਇਹਦੇ ਨਾਲ ਦੀਆਂ, ਹਿਮਾਚਲ ਵਾਲੀਆਂ ਨੇ ਇਹਦੇ ਜਿੰਨਾ ਕੰਮ ਵੀ ਨਹੀਂ ਕੱਢਣਾ ਬਈ।
ਹਾਂ, ਨਾ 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 ਬਈ, ਨਾ ਨਾ
ਐਡਾ ਹਵਾਨਾ ਤਾਂ ਉਹਨਾਂ ਤਿਆਰ ਹੀ ਨਹੀਂ ਹੁੰਦਾ, ਤਿੰਨ ਚਾਰ ਗਾਈਆਂ ਮਿਲਾ ਕੇ ਵੀ ਨਹੀਂ ਹੋਣਾਗਾ ਜਿੱਦਾਂ ਇਹ ਕਰੀ ਬੈਠੀ ਆ।
ਨਾ ਨਾ। ਹੂੰ।
ਆਮ ਤੁਸੀਂ ਵੇਖੀਆਂ ਹੋਣਗੀਆਂ ਮੇਲਿਆਂ 'ਚ ਆਹ ਚੀਜ਼ ਹੁੰਦੀ ਆ ਬਈ, ਐਡੇ ਐਡੇ ਹਵਾਨੇ ਵਾਲੀਆਂ।
ਇੱਕ ਤਾਂ ਵੀਰੇ ਜਿਹੜੀਆਂ ਹੁੰਦੀਆਂ ਕਿ ਦੁੱਧ ਵਾਲੀ ਚੀਜ਼ ਆ ਬਈ, ਇਹ ਦੁੱਧ ਵੀ ਗਾਣੇ ਦੇਣਾ ਅਗਲਾ,
ਸਹੀ ਗੱਲ ਆ। ਜੇ ਬਈ ਇਹਨੇ ਦੁੱਧ ਨਾ ਦਿੱਤਾ ਫਿਰ ਦਿੰਦੀ ਵੀ ਨਹੀਂ ਕੋਈ, ਫਿਰ ਤਾਂ ਕੋਈ ਫਾਇਦਾ ਹੀ ਨਹੀਂ।
ਫੇਰ ਤਾਂ ਬਈ ਕੋਈ ਫਾਇਦਾ ਫਾਇਦਾ ਹੀ ਨਹੀਂਗਾ।
ਤੇ ਠੰਡੀ ਸੀਲ ਪੂਰੀ ਆ।
ਬਾਕੀ ਠੰਡੀ ਸੀਲ ਬਹੁਤ ਆ ਬਾਈ।
ਬਾਕੀ ਬਈ ਜਿਹੜੀ ਨਾੜਾਂ ਆਉਂਦੀਆਂ ਦੁੱਧ ਵਾਲੀਆਂ ਗੁੱਟ ਵਰਗੀਆਂ ਆਉਂਦੀਆਂ ਹਵਾਨੇ ਨੂੰ।
ਬਰੀਕ ਬਰੀਕ ਵੇਂਜ ਹਵਾਨੇ ਤੇ ਵੀ ਚੈੱਕ ਕਰ ਸਕਦੇ ਆ, ਇੱਕ ਸਾਈਡ ਤੇ ਭਾਲਾ। ਬਰੀਡ ਤੋਂ ਅੰਤ ਕੋਈ ਨਹੀਂ, ਵਜਨ ਤੋਂ ਅੰਤ ਕੋਈ ਨਹੀਂ। ਵੀਹ ਬਾਈ ਕਿਲੋ ਕੋਈ ਬਾਹਲਾ ਨਹੀਂ ਬਈ ਦੁੱਧ ਐਡੀ ਗਾਂ ਨੂੰ।
ਖੁੱਲਾ ਬਾਈ, ਖੁੱਲਾ ਦਊਗੀ।
ਬਾਕੀ ਸੇਵਾ ਦਾ ਹਵਾਨੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਐਨ ਮੜਿਆ ਪਿਆ ਹਵਾਨਾ।
ਹਜੇ ਤਾਂ ਬਾਈ ਢਿੱਲੀ ਬਹੁਤ ਪਈ ਆ ਬਾਈ ਹਜੇ ਤੱਕ।
ਹਜੇ ਝੋਲੀ ਬਹੁਤ ਪਈ ਆ, ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਕਰਮ ਵਾਲੀ ਨੇ। ਮੁੱਲ ਬਈ ਇਹਦਾ?
ਤੇ ਬਾਈ ਸੱਤਰ ਹਜ਼ਾਰ ਦੀ ਵੈੜ ਦੇਵਾਂਗੇ।
ਠੀਕ ਆ, ਹੋ ਜੂ ਮਾਨਤਾ ਨਹੀਂ?
ਹਾਂ ਹਾਂ, ਮਾਨ ਤਾਂ ਹੋ ਜੂ। ਬਾਕੀ ਬਾਈ ਜਿੱਦੇ ਸੂਪੀ ਗਾਂ ਦੀ ਕੀਮਤ ਵਧੂਗੀ, ਘਟਦੀ ਨੀ ਗੀ ਗਾਂ।
ਸਹੀ ਗੱਲ ਆ ਜੀ।
ਹਾਂ,
ਬਾਕੀ ਬਈ ਦਿਨ ਪਏ ਆ ਹਜੇ, ਸੱਤਰ ਹਜ਼ਾਰ ਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ।
ਦਿਨ ਬਹੁਤ ਪਿਆ ਬਾਈ ਹਜੇ ਤਾਂ, ਬਹੁਤ ਬਣੂਗੀ ਹਜੇ ਤਾਂ ਵੀਰੇ ਗਾਂ।
ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹੇ।
ਐ ਕੋਈ ਲਿੱਸੀ ਫਿੱਕੀ ਨਹੀਂ ਬਾਈ, ਮੱਝਾਂ ਵਾਂਗੂ ਚੌੜੀ ਆ ਪੂਰੀ ਗਾਂ।
ਸਹੀ ਗੱਲ ਆ, ਮੱਝਾਂ ਵਾਂਗੂ ਪੂਰੀ ਸਮੀ ਪਲੀ ਤੇ ਬਰੀਡ ਵਾਲੀ ਆ ਜੀ।
ਹਾਂ,
ਸੋਹਣੀ ਸੁਨੱਖੀ ਕਹਿ ਸਕਦੇ ਪੰਜਾਬੀ ਚ, ਫੁੱਲ ਆ ਜਿਹੜੇ ਪਾਸੋਂ ਮਰਜ਼ੀ ਦੇਖ ਲਓ। ਦੋ ਨੰਬਰ ਗਰਮੀਆਂ ਦਾ ਤੋਹਫਾ ਹੀ ਇਹ ਆ। ਸੂਆ ਕਿੰਨਵਾਂ ਬਾਈ?
ਸੂਆ ਵੀਰੇ ਰੀਨਲ ਦੂਜਾ ਸੂਆ ਸੂੰਦੀ ਇਹ ਵੀ, ਇਹਦੇ ਵੀਰੇ ਹਫਤਾ ਪਿਆ ਹਜੇ ਦਾ ਵੀ।
ਠੀਕ ਆ ਬਾਈ, ਇਹ ਕ੍ਰੋਸ ਚ ਪੈ ਜਾਂਦੀ ਹੈ ਹਨਾ ਬਾਈ ਥੋੜੀ ਜੀ।
ਹਾਂ ਹਾਂ ਵੀਰੇ, ਰੀਨਲ ਪੰਜਾਬ ਦੀਆਂ ਜਰਸ ਜਰਸੀਆਂ ਬਾਈ ਇਹ।
ਠੀਕ ਆ ਜੀ,
ਹਾਂ, ਕੋਈ ਕ੍ਰਾਸ ਜਰਸੀ, ਰੀਨਲ ਪੰਜਾਬ ਦੀਆਂ ਜਰਸੀਆਂ
ਰੀਜਨਲ ਪੰਜਾਬ ਵਾਲੀ। ਬਾਕੀ ਹਿਮਾਚਲ ਚ ਤਾਂ ਆਹ ਚੀਜ਼ ਹੁੰਦੀ ਨਹੀਂ, ਨਾ ਹੀ ਏਦਾਂ ਕੱਦ ਹੁੰਦਾ ਨਾ ਵਜਨ ਹੁੰਦਾ। ਥਣ ਬਹੁਤ ਚੰਗਾ ਲੱਗਿਆ, ਥਣ ਤਾਂ ਬਾਈ ਪਹਿਲਣ ਵਰਗਾ ਲੱਗਿਆ ਵਾ ਜਮਾ।
ਬਾਈ, ਕਦੇ ਨਾ ਖਰਾਬ ਹੋਣ ਵਾਲਾ ਥਣ ਇਹ।
ਸਹੀ ਗੱਲ ਏ, ਕਦੇ ਨਾ ਇਹਨੂੰ ਬਿਮਾਰੀ ਨਹੀਂ ਆਉਂਦੀ ਬਾਈ, ਮਸਟੈਟਸ ਤਾਂ ਆਉਂਦੀ ਨੀ ਗੀ।
ਹਾਂ, ਬਿਲਕੁਲ ਵੀ ਨਹੀਂ ਬਾਈ। ਹਾਂ,
ਬਾਹਰ ਲਿਆਈ ਬਾਈ, ਦਿਨ ਹਫਤਾ ਲੈ ਜੂ ਬਾਈ, ਕਿੰਨਾ ਕੁ ਪਾਜੂ ਬਾਈ ਦੁੱਧ?
ਹਫਤਾ ਲਊ ਬਾਈ ਖੁੱਲਾ ਬੈਡ। ਦੁੱਧ ਵੀਰੇ ਨਾਰਮਲੀ ਹੈ ਵੀਹ ਬਾਈ ਕਿਲੋ ਖੁੱਲਾ।
ਠੀਕ ਆ ਜੀ।
ਹਾਂ,
ਬਾਕੀ ਠੋਸ ਅੰਡਰ ਦੀ ਆ, ਸੋਹਣੀ ਫੇਸ ਕੁਆਲਿਟੀ, ਵਜਨ ਇਹਦੇ ਵੀ ਚੰਗਾ, ਨਾ ਕੋਈ ਫੋਟ ਆ ਨਾ ਕੋਈ ਸ਼ਾਖ ਆ, ਚਾਰ ਹੀ ਥਣ ਆ ਤੇ ਪੂਰਾ ਸੋਹਣਾ ਥਣ ਲੱਗਿਆ ਵਾ ਜੀ। ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ ਤੇ ਗਰਮੀ ਗਰਮੀ ਦੁੱਧ ਵਾਲੇ ਨਜ਼ਾਰੇ ਦੇ ਹੀ ਰੱਖਣੇ ਆ। ਬੰਦਾ ਸੇਵਾ ਗੌਰ ਵਾਲਾ ਚਾਹੀਦਾ ਜੀ। ਬਾਕੀ ਥਣਾਂ ਦੀ ਜਮਾ ਡਨ ਆ ਬਾਈ।
ਇੱਕ ਨੰਬਰ ਹੋਊਗੀ ਬਾਈ ਥਣਾਂ ਦੀ।
ਠੀਕ ਆ ਜੀ, ਥਣਾਂ ਦੀ ਬਾਈ ਕਹਿੰਦਾ ਇੱਕ ਨੰਬਰ ਹੋਊਗੀ, ਬੇਫਿਕਰ ਹੋ ਜਿਓ। ਬਾਕੀ ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਵੀਹ ਬਾਈ ਕਿਲੋ ਬਾਹਲਾ ਵੀ ਨਹੀਂ ਦੁੱਧ ਐਡੇ ਪਸ਼ੂ ਨੂੰ, ਕਿਉਂਕਿ ਸਮੀ ਭਲੀ ਚੰਗੀ ਆ ਜੀ।
ਇੱਕ ਨਾ ਬਾਈ ਜਿਹਨੇ ਵੀ ਪਸ਼ੂ ਲੈਣਾ ਹੁੰਦਾ ਨਾ, ਆਪਦੀ ਰਾਏ ਵਿਚਾਰ ਕਰਕੇ ਘਰੇ ਫੇਰ ਫੋਨ ਲਿਆ ਕਰੋ ਪਸ਼ੂ, ਕਿਉਂਕਿ ਇੱਥੇ ਬਾਈ ਹਜ਼ਾਰ ਪੰਦਰਾਂ ਸੌ ਪਾ ਕੇ ਬੰਦਾ ਸਾਰੀ ਦਿਹਾੜੀ ਖੜਾਈ ਰੱਖਦਾ, ਉਹ ਪਸ਼ੂ ਖਰਾਬ ਹੋ ਜਾਂਦਾ ਬਾਈ ਆਪਦਾ।
ਠੀਕ ਠੀਕ ਹੈ। ਤੇ ਉਹ ਕਈ ਵਾਰ ਬਾਈ ਕੋਈ,
ਅਗਲਾ ਬਈ ਮੁੜ ਕੇ ਜਵਾਬ ਦੇਈ ਜਾਂਦੇ ਨੇ, ਸਾਡਾ ਪਸ਼ੂ ਰਹਿ ਗਿਆ, ਸਾਡਾ ਪਸ਼ੂ ਰਹਿ ਗਿਆ, ਉਹ ਮੁੜ ਕੇ ਆ ਕੇ ਕਰਦੇ ਲੋਕ ਨਖਰੇ। ਉਹ ਕੰਮ ਨਹੀਂ ਆਪਾਂ ਨੂੰ ਚੰਗਾ।
ਠੀਕ ਆ ਜੀ, ਕਈ ਵਾਰ ਬਾਈ ਕਿਸੇ ਨੇ ਲੈਣ ਦਾ ਚਾਹਵਾਨ ਹੁੰਦਾ, ਉਹ ਰਹਿ ਜਾਂਦਾ, ਫਿਰ ਉਹ ਰਹਿ ਜਾਂਦਾ ਬੰਦਾ ਤੇ ਆਪਦੀ।
ਬਿਲਕੁਲ ਬਾਈ, ਉਹੀ ਫੋਨ ਲਾਵੇ ਬਾਈ। ਹਾਂ ਹਾਂ,
ਬਾਕੀ ਬਾਈ ਇਹ ਪੈਸੇ ਲਾਉਣੇ ਆ, ਸਮਝ ਪਰਖ ਕਰਕੇ ਪੂਰੀ ਤਸੱਲੀ ਕਰ ਲਿਆ ਕਰੋ, ਕਿਉਂਕਿ
ਹਜ਼ਾਰ ਰੁਪਇਆ ਪਾ ਕੇ ਬਈ ਲੋਕ ਬੰਨ ਦਿੰਦੇ ਆ
ਬਾਈ ਪਹਿਲਾਂ ਸਾਰਿਆਂ ਨੂੰ ਦਿਖਾਵੇ, ਘਰਦਿਆਂ ਨੂੰ,
ਠੀਕ
ਬਈ, ਆਪਦੀਆਂ ਬੁੜੀਆਂ ਨਾਲ, ਬੰਦਿਆਂ ਨਾਲ, ਸਾਰਿਆਂ ਨਾਲ ਰਾਇ ਕਰ ਲਿਆ ਕਰਨ।
ਬੁੜੀਆਂ ਨੂੰ, ਬੰਦਿਆਂ ਨੂੰ, ਫੇਰ ਪੈਸੇ ਪਾਓ।
ਠੀਕ ਆ ਬਾਈ, ਸਹੀ ਗੱਲ ਆ।
ਇੱਥੇ ਆ ਕੇ ਨਾ ਕਹੋ ਵੀ ਆਏ।
ਆਪਦੇ ਪਹਿਲਾਂ ਵੀਡੀਓ ਤੇ ਕਲੀਅਰ ਕਰਕੇ ਤੇ ਫਿਰ ਬਾਈ ਕਹਿੰਦਾ ਫੋਨ ਲਾਇਆ ਕਰੋ ਸਾਰਾ।
ਹਾਂ
ਜੇ ਕੋਈ ਨੁਕਸ ਨਿਕਲਦਾ ਡਬਲ ਸਾਈ ਮੋੜਾਂਗੇ, ਜੇ ਕੋਈ ਨੁਕਸ ਨਿਕਲਦਾ ਸਾਡੇ ਘਰੇ ਆ ਕੇ ਥਣਾਂ 'ਚ ਜਾਂ ਕਾਏ ਚੀਜ਼।
ਠੀਕ ਆ, ਜਿਹੜੀ ਗੱਲ ਆਪਾਂ ਜਿਹੜੀ ਗੱਲ ਆਪਾਂ ਕਹਿਤੀ ਵੀਡੀਓ 'ਚ ਉਹੀ ਆਏ ਗਏ ਆਏ ਨੂੰ ਨਿਕਲੂ।
ਇਹ ਨਹੀਂ ਸਾਡੇ ਕੋਲ ਕੋਈ ਨੁਕਸ ਹੁੰਦਾ ਨਹੀਂ। ਹਾਂ, ਉਹ ਵੀ ਨਿਕਲ।
ਹਾਂ,
ਜੇ ਇੰਨੀ ਆਪਾਂ ਹਾਈਟ ਦੱਸੀ ਹਾਈਟ ਨਿਕਲੂ, ਜਿੰਨਾ ਵਜਨ ਦੱਸਿਆ ਵਜਨ ਨਿਕਲੂਗਾ। ਹਵਾਨਾ ਜੇ ਆਪਾਂ ਵੱਡਾ ਕਹਿ ਰਹੇ ਤਾਂ ਵੱਡਾ ਹੀ ਨਿਕਲੂ। ਇਹ ਨਹੀਂ ਆਪਾਂ ਬਈ ਜ਼ੂਮ ਕਰਕੇ ਜਾਂ ਨੇੜੇ ਤੋਂ ਵੀਡੀਓ ਕਵਰ ਕਰ ਲਈ ਆ, ਆਪਾਂ ਦੂਰ ਕਰਕੇ ਵੀ ਦਿਖਾ ਦਿੰਨੇ ਆ। ਹਵਾਨੇ ਅੱਡ ਹੀ ਦਿੰਦੇ ਆ ਕੱਲੀ ਕੱਲੀ ਗਾਂ ਦੇ ਜੀ।
ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਲਓ ਜੀ, ਸੋਹਣੀ ਆ ਜੀ।
ਇਹਦਾ ਬਾਈ ਹਜੇ ਢਿੱਲੀ ਬਹੁਤ ਪਈ ਆ ਬਾਈ ਗਾਂ ਹਜੇ ਤਾਂ, ਕਮਲੀ ਹੋ ਜੂ ਬਣ ਬਣਦਾ ਬਾਈ।
ਇਹਦਾ ਮੁੱਲ ਬਾਈ
ਇਹਦਾ ਬਹੱਤਰ ਹਜ਼ਾਰ ਰੁਪਇਆ ਬਾਈ, ਮਾਨਤਨ ਹੋ ਜੂਗਾ ਬਾਈ।
ਹੋ ਜੂ ਮਾਨਤਾਨ ਜੀ। ਇਹਦਾ ਬਹੱਤਰ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਕਰਮ ਵਾਲੀ ਐਚ ਐਫ ਗਾਈਆਂ ਵਾਂਗੂ ਹਵਾਨਾ ਤਿਆਰ ਕਰੀ ਬੈਠੀ ਆ, ਥੱਬੇ ਥੱਬੇ ਦੇ ਆ ਜੀ।
ਚੀਜ਼ ਬੜੀ ਚੰਗੀ ਆ ਬਾਈ, ਨਜਾਇਜ਼ ਜਿਹੜੀ ਗੱਲ ਆ।
ਤੀਜਾ ਥੋੜੇ ਜਿਹੇ ਐਚ ਐਫ ਚ ਕ੍ਰੋਸ ਅੰਗ ਹੀ ਪੈਂਦਾ, ਗਰਮੀਆਂ ਦਾ ਤੋਹਫਾ ਹੀ ਆ।
ਇਹ ਵੀ ਵੀਰੇ ਗਰਮੀਆਂ ਦਾ ਤੋਹਫਾ ਹੀ ਆ ਵੀਰੇ, ਕ੍ਰੋਸ ਅੰਗਾ। ਹਾਂ ਹਾਂ ਬਾਕੀ ਵੀਰੇ ਦਿਨ ਬਾਈ ਇਹਦੇ ਵੀ ਹਫਤਾ ਪਿਆ ਜੀ।
ਦਿਨ ਕਿੰਨੇ ਲੈ ਜੂ ਬਾਈ? ਸੂਆ ਕਿੰਨਵਾਂ ਜੀ?
ਸੂਆ ਵੀਰੇ ਰੀਜਨਲ ਦੂਜਾ,
ਥਣ ਬਹੁਤ ਟੌਪ ਦਾ ਲੱਗਿਆ ਜੀ, ਪੂਰਾ ਮੱਝਾਂ ਵਰਗਾ ਥਣ ਆ, ਨੇੜੇ ਤੋਂ ਚੈੱਕ ਕਰੋ ਜੀ, ਕੋਈ ਆਏ ਨਹੀਂਗਾ, ਛੋਟਾ ਗਾ, ਕ੍ਰੋਸ ਅੰਗ ਆ, ਹੈ ਗੋਲ ਮਟੋਲੀ ਕਰਮ ਵਾਲੀ।
ਬਹੁਤ ਜ਼ਿਆਦਾ ਚੰਗਾ ਥਣ ਲੱਗਾ,
ਦੂਜਾ ਸੂਆ, ਵਜਨ ਵਾਲੀ ਗਾਂ ਹੈ ਜੀ, ਕੋਈ ਛੋਟੀ ਨਹੀਂ ਆ।
ਬਾਹਲਾ ਵਜਨ ਆ ਵੀਰੇ ਨਜਾਇਜ਼ ਗਾਂ ਦਾ। ਹਾਂ ਪਾਏ ਪੁੱਤੇ, ਇਹ ਤਾਂ ਫੋਟ ਜੀ ਆ ਬਾਈ ਮਾੜੀ ਜੀ।
ਫੁੱਟ ਜੀ ਫੁੱਟੀ ਵੀ ਹੈ ਨਾ ਬਾਈ। ਠੀਕ ਆ ਜੀ। ਬਾਕੀ ਸਕਿਨ ਦੀ ਸ਼ਾਈਨਿੰਗ ਚੈੱਕ ਕਰ ਲਓ ਤੇ ਹਵਾਨੇ ਦੀ ਬਣਤਰ ਚੈੱਕ ਕਰ ਲਓ ਜੀ।
ਪਾਏ ਪੁੱਤੇ,
ਹਫ਼ਤੇ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਥਣ ਨਜਾਇਜ਼ ਚੰਗਾ ਲੱਗਿਆ ਵਾ, ਕਿਉਂਕਿ ਇਹ ਜੇ ਥਣ ਦੀ ਚਵਾਈ ਬਹੁਤ ਬਈ ਸੌਖੀ ਹੁੰਦੀ ਆ।
ਮੈਂ ਕਹਿੰਦਾ ਬਈ ਮੋਗੇ ਵਾਂਗੂ ਵਰਦੀ ਆ
ਸਹੀ ਗੱਲ ਆ ਜੀ, ਮੋਟਰ ਵਾਂਗੂ ਦੁੱਧ ਆਊਗਾ ਥਣ ਚੋਂ ਜਦੋਂ ਚੋਣ ਲੱਗੇ, ਕਿਉਂਕਿ ਪੂਰੀ ਬਣਤਰ ਚੰਗੀ ਆ, ਹੱਥ ਚੰਗਾ, ਬਾਕੀ ਚਾਰ ਚਾਰ ਉਂਗਲਾਂ ਦਾ ਥਣ ਆ, ਵਜਨ ਵਾਲੀ ਆ।
ਬਾਈ, ਆ ਸ਼ੀਸ਼ੇ ਵਾਂਗੂ ਝਲਕਦੀ ਆ ਬਾਈ ਗਾਂ, ਕਿਸੇ ਪਾਸੋਂ ਐ ਨੀਗਾ ਵੀ ਮੱਛਰ ਦਾ ਵੀ ਨਿਸ਼ਾਨ ਹੋਊਗਾ ਬੈਠ ਤੇ।
ਸਹੀ ਗੱਲ, ਲਸ਼ਕਾ ਮਾਰਦੀ ਆ ਬਾਈ, ਪਾਣੀ ਨਹੀਂ ਖੜਨਾ ਉੱਤੇ ਜੇ ਆਪਾਂ ਕਵਾੜੀ ਦਾ ਕੱਪ ਪਾ ਗਏ।
ਹਾਂ ਮੈਂ ਕਹਿੰਦਾ ਬਾਈ ਇੱਕ ਇੱਕ ਬਾਲਟੀ ਨਾਲ ਹੀ ਨਵਾਈ ਜਾਂਦੀ ਹੈ ਤਾਂ।
ਸਹੀ ਗੱਲ ਹੈ ਜੀ, ਪੂਰਾ ਸੋਹਣੀ ਤੇ ਸੰਭੀ ਪਲੀ।
ਦੁੱਧ ਵੀਰੇ ਚੌਵੀ ਪੱਚੀ ਕਿਲੋ ਖੁੱਲਾ ਪਾਊਗੀ ਤਾਂ ਨਾਰਮਲੀ।
ਠੀਕ ਹੈ ਜੀ। ਬਾਕੀ ਝੋਲ ਹਵਾਨੇ 'ਚ ਬਾਈ ਬਹੁਤ ਪਈ ਆ, ਸਾਰੀਆਂ ਵਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ।
ਹਾਂ
ਮੋੜ ਲਿਆਈ ਬਾਈ, ਸੋਹਣੀ ਫੇਸ ਕੁਆਲਿਟੀ ਆ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ। ਬਾਕੀ ਕ੍ਰੋਸ ਦਾ ਅੰਗ ਆ, ਗਰਮੀ ਮਨਾਉਣੀ ਨਹੀਂ ਤੇ ਫੈਟ ਕਰਮ ਵਾਲੀ ਦੀ ਚੰਗੀ ਆ ਜਾਣੀ ਆ। ਆਮ ਐਚ ਐਫ ਨਾਲੋਂ ਚਾਹੇ ਮੰਨ ਲਓ ਪੰਜ ਸਾਢੇ ਪੰਜ ਫੈਟ ਕਿਤੇ ਗਈ ਨਹੀਂ ਇਹਨਾਂ ਦੀ ਜੀ। ਚੌਵੀ ਪੱਚੀ ਕਿਲੋ ਬਾਈ ਦੁੱਧ ਦੱਸਦਾ ਕਿ ਪਾ ਜੂਗੀ। ਬਾਕੀ ਸੇਵਾ ਦੇ ਜਿਹੜਾ ਦੁੱਧ ਹੁੰਦਾ ਸੇਵਾ ਦਾ ਹੁੰਦਾ, ਜੇ ਕੋਈ ਸੂਇਆ ਸਵਾਇਆ ਪਸ਼ੂ ਆ ਤਾਂ ਬਾਈ ਦੇ ਘਰੇ ਚੋ ਲਿਓ, ਅੱਗੇ ਦੁੱਧ ਤੁਹਾਡੀ ਸੇਵਾ ਦਾ।
ਬਾਕੀ ਵੀਰੇ ਆਪਾਂ ਸੂਆ ਦਾ ਪਸ਼ੂ ਨਹੀਂ ਆਪਾਂ ਛੇਤੀ ਕਿਤੇ ਲੈਂਦੇ ਬਾਈ, ਲਈਦਾ ਵੀਰੇ ਗੱਭਣਾ ਕਹਿੰਦੇ ਤਸੱਲੀ ਦੇਈਦੀ ਆ ਫੁੱਲ ਬਾਈ।
ਠੀਕ, ਗੱਭਣ ਹੀ ਜਦ ਉਹ ਕੋਈ ਜੇ ਘਰੇ ਸੂਪੇ ਤਾਂ ਕੀ ਕਹਿਣਾ, ਵੱਖਰੀ ਗੱਲ ਆ, ਤੇ ਪਰ ਜਿਹੜੀ ਗੱਲ ਕਹੀ ਆ ਉਹੀ ਹੋਊਗੀ।
ਹਾਂ ਹਾਂ ਗੱਭਣ ਲਈਦੀ ਆ ਵੀਰੇ, ਤਸੱਲੀ ਹੁੰਦੀ ਆ ਆਪਦੀ ਬਈ, ਆਪਣੇ ਹੱਥੀਂ ਪਸ਼ੂ ਸੂਇਆ ਵਾ, ਪਾਸੋਂ ਸੂਏ ਦੇ ਪਸ਼ੂ ਦੀ ਕੋਈ ਗਾਰੰਟੀ ਨਹੀਂ।
ਠੀਕ ਆ ਬਾਈ, ਠੀਕ ਆ ਜੀ।
ਹਾਂ
ਇਹਦਾ ਮੁੱਲ ਬਾਈ?
ਇਹਦਾ ਵੀਰੇ ਸੱਤਰ ਹਜ਼ਾਰ ਰੁਪਈਆ।
ਠੀਕ ਆ ਜੀ।
ਹਾਂ
ਅੱਜ ਸੱਤਰ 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 ਬਹੱਤਰ ਦੇ ਰੇਂਜ 'ਚ ਹੀ ਆ ਸਾਰੇ।
ਬਾਈ ਇੰਨੀ ਗਾਰੰਟੀ ਆ ਵੀਰੇ, ਆਹ ਚੀਜ਼ਾਂ ਦੇ ਮੁੱਲ ਨਹੀਂ ਮਿਲਣੇ ਇਹ। ਹਾਂ ਜਿਹੜੀ ਗੱਲ ਆ।
ਸਹੀ ਗੱਲ ਆ ਜੀ। ਬਾਕੀ ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।